ਪਨਬਸ ਕੰਟਰੈਕਟ ਕੱਚੇ ਮੁਲਾਜ਼ਮ ਯੂਨੀਅਨ ਨਵਾਂਸ਼ਹਿਰ ਨੇ ਆਪਣੀਆਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਅੱਜ ਰੋਡਵੇਜ਼ ਦੇ ਬਾਹਰ ਗੇਟ ਰੈਲੀ ਕੀਤੀ ਹੈ। ਇਸ ਮੌਕੇ ਤੇ ਯੂਨੀਅਨ ਦੇ ਲੋਕਾਂ ਨੇ ਸਰਕਾਰ ਅਤੇ ਟਰਾਂਸਪੋਰਟ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ।
ਜੀ, ਤੁਸੀਂ ਅੱਜ ਗੇਟ ਰੈਲੀ ਕਰ ਰਹੇ ਹੋ, ਡਿਪੂ ਬੰਦ ਕਰਕੇ ਪਤਾ ਲੱਗਾ ਹੁਣੇ।
ਮੈਂ ਨਿੰਦਰ ਪੰਡੋਰੀ, ਨਵਾਂਸ਼ਹਿਰ ਡਿਪੂ ਪਨਬਸ ਪੀਆਰਟੀਸੀ ਪ੍ਰਧਾਨ ਆ। ਮੈਂ ਦੱਸਣਾ ਚਾਹੁੰਦਾ, ਜਿਹੜੀ ਗੇਟ ਰੈਲੀ ਆ ਅੱਜ, ਜਿਹੜੀਆਂ ਸਰਕਾਰ ਨੇ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀਗੀਆਂ ਪਿਛਲੇ ਸਮੇਂ ਵਿੱਚ, ਉਹ ਜਿਹੜੀਆਂ ਕਿ ਸਾਡੀਆਂ ਹਾਲੇ ਤੱਕ ਨਹੀਂ ਪੂਰੀਆਂ ਕੀਤੀਆਂ ਗਈਆਂ। ਸਰਕਾਰ ਬਣੇ ਨੂੰ 3 ਸਾਲ ਹੋ ਗਏ, ਜਿਹਦੇ ਵਿੱਚ ਸਾਡੀ ਮੁੱਖ ਮੰਗ ਪੱਕੇ ਹੋਣ ਦੀ ਅਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਆਊਟਸੋਰਸ ਤੋਂ ਕੰਟਰੈਕਟ ਤੇ ਕਰਨ ਦੀ ਸੀਗੀ। ਉਹ ਜਿਹੜੀ ਮੰਗ ਹੈ, ਪਿਛਲੀ ਕਾਫੀ ਸਮੇਂ ਤੋਂ ਟਰਾਂਸਪੋਰਟ ਮੰਤਰੀ ਸਾਹਿਬ ਨੇ ਸਾਡੇ ਨਾਲ ਕਮ ਸੇ ਕਮ 1 ਸਾਲ ਦੇ 60 ਤੋਂ 70 ਮੀਟਿੰਗਾਂ ਕੀਤੀਆਂ ਤੇ ਉਹਦੇ ਵਿੱਚ 1 ਜੁਲਾਈ 2024 ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਸੀਗੀ ਜਲੰਧਰ ਵਿਖੇ, ਉਹ ਤੋਂ ਬਾਅਦ ਵੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਕਿ ਅਸੀਂ ਤੁਹਾਡੀ ਵੱਖਰੇ ਤੌਰ ਤੇ ਇੱਕ ਕਮੇਟੀ ਬਣਾ ਕੇ, ਪਾਲਿਸੀ ਬਣਾ ਕੇ ਕੈਬਨਿਟ ਦੇ ਵਿੱਚ ਪਾਸ ਕਰਾਵਾਂਗੇ। ਮੁੱਖ ਮੰਤਰੀ ਸਾਹਿਬ ਨੇ ਹੀ ਮੰਨਿਆ ਸੀ। ਉੱਥੇ ਐਡਵੋਕੇਟ ਜਨਰਲ ਸਾਹਿਬ ਨੇ ਵੀ ਇਹ ਗੱਲ ਮੰਨੀ ਸੀਗੀ ਕਿ ਜਿਹੜਾ ਤੁਹਾਡਾ ਬਿਲਕੁਲ ਰਾਈਟ ਹੈ, ਪੱਕੇ ਹੋਣਾ ਬਣਦਾ। ਪਰ ਲੇਕਿਨ ਅੱਜ 1 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਜਿਹੜੀਆਂ ਮੰਗਾਂ, ਉਹਨਾਂ ਤੇ ਬਿਲਕੁਲ ਵੀ ਜਿਹੜਾ ਗੌਰ ਨਹੀਂ ਕੀਤਾ ਗਿਆ। ਉਹਦੇ ਵਿੱਚ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਕੋਈ ਸਾਥੀ ਕੰਟਰੈਕਟ ਵਾਲੇ ਆ, ਉਹਦੇ ਵਿੱਚ ਉਹ ਵੀ ਜਿਹੜੇ ਕਿ ਉਹਨਾਂ ਨੂੰ ਬਹਾਲ ਹੋਣਾ ਬਣਦਾ ਸੀਗਾ, ਉਹ ਵੀ ਸਾਥੀ ਜਿਹੜੇ ਸਾਡੇ ਹਾਲੇ ਤੱਕ ਬਹਾਲ ਨਹੀਂ ਕੀਤੇ ਗਏ। ਜਿਹੜੇ ਹੈੱਡ ਆਫਿਸ ਲੈਵਲ ਦੇ ਮਸਲੇ ਆ, ਹੈੱਡ ਆਫਿਸ ਲੈਵਲ ਦੇ ਮਸਲਿਆਂ ਦੇ ਵਿੱਚ ਅਸੀਂ ਜਿਹੜਾ ਕਿ 30 ਤਰੀਕ ਨੂੰ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ ਜਿਹੜਾ ਹੈੱਡ ਆਫਿਸ ਦਾ ਸੀ ਜਿਹੜਾ ਘਿਰਾਓ, ਉਹ ਰੱਖਿਆ ਗਿਆ ਅਤੇ ਜਿਹੜੀ ਅੱਜ ਦੀ ਗੇਟ ਰੈਲੀ ਹੈ, ਇਹ ਪੂਰੇ ਪੰਜਾਬ ਦੇ 27 ਡਿਪੂਆਂ ਦੇ ਵਿੱਚ ਕੀਤੀ ਗਈ ਹੈ। ਪਿਛਲੇ ਦਿਨੀ ਤੁਸੀਂ ਦੇਖਿਆ ਕਿ ਪੰਜਾਬ ਦੇ ਪੀਆਰਟੀਸੀ ਦੇ ਕਿਸੇ ਵੀ ਵਰਕਰ ਦੀ ਜਿਹੜੀ ਤਨਖਾਹ ਜਿਹੜੀ ਕਿ ਨਹੀਂ ਪਾਈ ਗਈ ਸੀ 20 ਦਿਨ ਉੱਪਰ ਲੰਘਣ ਦੇ ਬਾਵਜੂਦ ਵੀ। ਉਹ ਤੋਂ ਬਾਅਦ ਜਿਹੜੀ ਜਦੋਂ ਡਿਪੂ ਗੇਟ ਬੰਦ ਕੀਤੇ ਗਏ ਬੱਸ ਸਟੈਂਡਾਂ ਦੇ ਪੀਆਰਟੀਸੀ ਵੱਲੋਂ, ਫਿਰ ਜਿਹੜੀ ਕਿ ਤਨਖਾਹ ਆ ਉਹ ਸਰਕਾਰ ਵੱਲੋਂ ਦਿੱਤੀ ਗਈ ਹੈ। ਇਹ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਹਰ ਫਰੰਟ ਤੇ ਜਿਹੜੀ ਫੇਲ ਹੋ ਚੁੱਕੀ ਹੈ। ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਸਰਕਾਰ ਹੈ, ਇਹਦਾ 1300 ਕਰੋੜ ਰੁਪਇਆ ਜਿਹੜਾ ਔਰਤਾਂ ਦਾ ਜਿਹੜਾ ਫ੍ਰੀ ਸਫ਼ਰ ਦਾ, ਉਹ ਸਾਡਾ ਸਰਕਾਰ ਵਿਭਾਗ ਦਾ ਜਿਹੜਾ ਸਰਕਾਰ ਦੇ ਵੱਲ ਖਜ਼ਾਨੇ 'ਚ ਹੈ, ਉਹ ਜਿਹੜਾ ਸਾਨੂੰ ਹਾਲੇ ਤੱਕ ਨਹੀਂ ਜਾਰੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ।